ਨਾਭਾ ਦੇ ਵਿਖੇ ਪਹੁੰਚੇ ਪੰਜਾਬ ਜਲ ਸਰੋਤ ਮੰਤਰੀ Barinder goyal ਨੇ ਬੀਤੇ ਦਿਨੀ ਅਮਰੀਕਾ ਸਰਕਾਰ ਦੇ ਵੱਲੋਂ ਡਿਪੋਰਟ ਕੀਤੇ ਇੱਕ ਸੌ ਚਾਰ ਭਾਰਤੀਆਂ ਦੇ ਹੱਕ ਦੇ ਵਿੱਚ ਵੱਡਾ ਬਿਆਨ ਦਿੰਦੇ ਕੇਂਦਰ ਸਰਕਾਰ ਦੇ ਸ਼ਬਦੀ ਵਾਰ ਕਰਦੇ ਹੋਏ ਮੰਤਰੀ Barinder goyal ਨੇ ਕਿਹਾ ਕਿ ਇਸ ਪਿੱਛੇ ਮੁੱਢਲੇ ਤੌਰ ਤੇ ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਬਣਦੀ ਹੈ। ਉਂਝ ਤਾਂ ਮੋਦੀ ਸਾਹਿਬ ਜੱਫੀਆਂ ਪਾ ਜਾਂਦੇ ਨੇ, ਦੋਸਤ ਕਹਿ ਜਾਂਦੇ ਨੇ, ਦੋਸਤਾਂ ਨਾਲ ਗੱਲ ਤਾਂ ਕੀਤੀ ਜਾ ਸਕਦੀ ਹੈ ਨਾ। ਜੋ ਜਹਾਜ਼ ਡਿਪੋਰਟ ਹੋਇਆ ਹੈ ਉਹ ਅੰਮ੍ਰਿਤਸਰ ਹੀ ਕਿਉਂ ਹੋਇਆ? ਇਸ ਤੋਂ ਇਹ ਦੱਸਣਾ ਚਾਹੁੰਦੇ ਹਨ ਕਿ ਪੰਜਾਬ ਦੇ ਲੋਕ ਹੀ ਬਾਹਰ ਜਾਂਦੇ ਨੇ, ਇਸ ਕਰਕੇ ਹੀ ਇਹਨਾਂ ਨੇ ਪੰਜਾਬ ਦੇ ਵਿੱਚ ਜਹਾਜ਼ ਉਤਾਰਿਆ। ਪ੍ਰਧਾਨ ਮੰਤਰੀ ਹਰ ਇੱਕ ਮੁੱਦੇ ਤੇ ਰਾਜਨੀਤਿਕ ਗੱਲ ਕਰਦੇ ਨੇ, ਰਾਜਨੀਤਿਕ ਰੋਟੀਆਂ ਸੇਕਦੇ ਹਨ। ਜੇਕਰ ਕੋਈ ਵਿਅਕਤੀ ਦਾ ਕ੍ਰਿਮੀਨਲ ਰਿਕਾਰਡ ਹੈ ਤਾਂ ਉਸ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਪਰ ਅਮਰੀਕਾ ਦਾ ਰਵੱਈਆ ਇਹ ਸ਼ਰਮਨਾਕ ਹੈ। ਪੰਜਾਬ ਸਰਕਾਰ ਹਮੇਸ਼ਾ ਹੀ ਪੰਜਾਬੀਆਂ ਦੇ ਨਾਲ ਖੜੀ ਸੀ ਅਤੇ ਇਹਨਾਂ ਪਰਿਵਾਰਾਂ ਦੇ ਨਾਲ ਖੜੀ ਹੈ। ਜੋ ਵੀ ਸੰਭਵ ਮਦਦ ਹੋਈ ਪੰਜਾਬ ਸਰਕਾਰ ਪਿੱਛੇ ਨਹੀਂ ਹਟੇਗੀ।
ਲੋਕਾਂ ਦੇ ਨਾਲ ਅਸੀਂ ਹਮੇਸ਼ਾ ਖੜੇ ਹਾਂ, ਸਰਕਾਰ ਪੂਰੀ ਤਰ੍ਹਾਂ ਨਾਲ ਖੜੀ ਹੈ, ਪਰ ਇਹ ਜ਼ਿੰਮੇਵਾਰੀ ਮੋਟੇ ਤੌਰ ਤੇ ਕੇਂਦਰ ਸਰਕਾਰ ਦੀ ਬਣਦੀ ਹੈ। ਪਹਿਲਾਂ ਤਾਂ ਕੇਂਦਰ ਸਰਕਾਰ ਨੂੰ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਸੀ। ਕਈ ਦਿਨਾਂ ਤੋਂ ਗੱਲ ਚੱਲ ਰਹੀ ਸੀ ਵੀ ਡੀਪੋਰਟ ਹੋ ਰਹੇ ਆ, ਉਹਨਾਂ ਨਾਲ ਗੱਲ ਕਰਨੀ ਚਾਹੀਦੀ ਸੀ, ਉਹ ਤਾਂ ਸੈਂਟਰ ਗਵਰਨਮੈਂਟ ਹੀ ਕਰ ਸਕਦੀ ਸੀ। ਉਹਨਾਂ ਨੇ ਕੋਈ ਗੱਲ ਨਹੀਂ ਕੀਤੀ। ਹੁਣ ਇੱਕ ਪਾਸੇ ਤੇ ਮੋਦੀ ਸਾਹਿਬ ਹਰ ਇੱਕ ਨੂੰ ਜੱਫੀਆਂ ਪਾਈ ਜਾਂਦੇ ਨੇ, ਦੋਸਤ ਕਹੀ ਜਾਂਦੇ ਨੇ, ਤੇ ਫਿਰ ਦੋਸਤਾਂ ਨਾਲ ਗੱਲ ਤਾਂ ਕੀਤੀ ਜਾ ਸਕਦੀ ਹੈ। ਇਹ ਤਾਂ ਸਿਰਫ ਹੁਣ ਉਹ ਜਿਹੜਾ ਸਾਨੂੰ ਸਰਕਾਰ ਨੂੰ ਬਦਨਾਮ ਕਰਨ ਦੀਆਂ ਗੱਲਾਂ ਕਰਦੇ ਆ। ਹੁਣ ਡੀਪੋਰਟ ਹੋਇਆ ਜਿਹੜਾ ਜਹਾਜ਼, ਉਹ 'ਚ ਕਿੰਨੇ ਲੋਕ ਸੀ, ਕਿੰਨੇ ਪੰਜਾਬੀ ਤੇ ਕਿੰਨੇ ਹਰਿਆਣਵੀ ਤੇ ਤੇ ਕਿੰਨੇ ਗੁਜਰਾਤੀ ਸੀ। ਇੱਥੇ ਅੰਮ੍ਰਿਤਸਰ ਕਿਉਂ ਡੀਪੋਰਟ ਹੋਇਆ? ਇਹ ਦੱਸਣਾ ਚਾਹੁੰਦੇ ਆ ਲੋਕਾਂ ਨੂੰ, ਦਿਖਾਉਣਾ ਚਾਹੁੰਦੇ ਆ ਕਿ ਪੰਜਾਬ ਦੇ ਲੋਕ ਹੀ ਬਾਹਰ ਜਾ ਰਹੇ ਨੇ, ਵੀ ਇਸ ਲਈ ਪੰਜਾਬ ਦੇ ਵਿੱਚ ਡੀਪੋਰਟ ਇੱਥੇ ਜਹਾਜ਼ ਉਤਰਿਆ। ਉਹ ਕਿਉਂ ਉਤਰਿਆ ਉਹ? ਇਹ ਜਾਣ ਬੁੱਝ ਕੇ ਹਰ ਗੱਲ ਤੇ ਰਾਜਨੀਤੀ ਕਰਦੇ ਨੇ, ਰਾਜਨੀਤੀ ਰੋਟੀਆਂ ਸੇਕਦੇ ਆ। ਤੇ ਉਹ ਲੋਕ ਜਿਹੜੇ ਆਪਣੀਆਂ ਜ਼ਮੀਨਾਂ ਵੇਚ ਕੇ, ਹੁਣ ਅੱਜ ਅਖਬਾਰਾਂ ਦੇ ਵਿੱਚ ਬੜਾ ਲੰਬਾ ਕੁਝ ਲਿਖਿਆ ਹੋਇਆ ਹੈ, ਕਿਸੇ ਨੇ ਜ਼ਮੀਨ ਗਹਿਣੇ ਕੀਤੀ ਆ, ਕਿਸੇ ਨੇ ਜ਼ਮੀਨ ਵੇਚੀ ਆ, ਤਾਂ ਕਿੱਡੇ ਦੁੱਖ ਦੀ ਗੱਲ ਆ। ਇੱਕ ਆਸ ਤੇ ਉਮੀਦ ਦੇ ਨਾਲ ਕੋਈ ਜਾਂਦਾ ਤੇ ਅਮਰੀਕਾ ਨੂੰ ਵੀ ਹੁਣ ਨਵੀਆਂ ਸਰਕਾਰਾਂ ਬਣਦੀਆਂ ਨੇ, ਹਮੇਸ਼ਾ ਬਦਲਦੀਆਂ ਰਹਿੰਦੀਆਂ ਨੇ ਸਰਕਾਰਾਂ, ਪਰ ਉਹਨਾਂ ਲੋਕਾਂ ਦਾ ਧਿਆਨ ਰੱਖਣਾ ਚਾਹੀਦਾ ਸੀ। ਜਦੋਂ ਪਹਿਲਾਂ ਉਹਨਾਂ ਨੂੰ ਉੱਥੇ ਬੁਲਾਇਆ ਸੀ ਤਾਂ ਉਦੋਂ ਕੀ ਗੱਲ ਸੀ, ਹੁਣ ਕੀ ਗੱਲ ਹੋ ਗਈ? ਕਿਸੇ ਦਾ ਕੋਈ ਰਿਕਾਰਡ ਕ੍ਰਿਮੀਨਲ ਹੋਵੇ, ਕੋਈ ਗਲਤ ਕੰਮ ਕਰਦਾ ਹੋਵੇ, ਤਾਂ ਗੱਲ ਸਮਝ ਆਉਂਦੀ ਹੈ, ਡਿਪੋਰਟ ਕੀਤਾ ਜਾਵੇ। ਪਰ ਜੋ ਹੋਇਆ ਇਹ ਗਲਤ ਹੋਇਆ। ਪੰਜਾਬ ਸਰਕਾਰ ਪੂਰੀ ਤਰ੍ਹਾਂ ਉਹਨਾਂ ਦੇ ਨਾਲ ਖੜੀ ਹੈ, ਜੋ ਵੀ ਸੰਭਵ ਹੋਇਆ ਅਸੀਂ ਉਹਨਾਂ ਦੀ।